ਸਤਿ ਸ੍ਰੀ ਅਕਾਲ ਜੀ, ਕੇ ਐਮ vastu tips channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਹਰ ਕਿਸੇ ਦੀ ਇਹੀ ਪ੍ਰੋਬਲਮ ਹੋ ਰਹੀ ਹੈ ਕਿ ਬੱਚੇ ਕਹਿਣੇ ਤੋਂ ਬਾਹਰ ਹਨ, ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਬਹੁਤ ਜ਼ਿੱਦੀ ਹੋ ਚੁੱਕੇ ਹਨ। ਉਹਨਾਂ ਨੂੰ ਗੱਲ ਕਹਿੰਦੇ ਹਾਂ ਤਾਂ ਪਲਟ ਕੇ ਜਵਾਬ ਦੇ ਦਿੰਦੇ ਹਨ। ਅਜਿਹਾ ਕਰਨਾ ਬੱਚੇ ਦੇ ਵੱਸ ਵਿੱਚ ਨਹੀਂ ਹੁੰਦਾ। ਬੱਚਾ ਜਦੋਂ ਅਜਿਹਾ ਕਰਦਾ ਹੈ ਤਾਂ ਉਸ ਉੱਪਰ ਜਾਂ ਤਾਂ ਮੰਗਲ ਦੋਸ਼ ਦਾ ਪ੍ਰਭਾਵ ਹੁੰਦਾ ਹੈ ਜਾਂ ਫਿਰ ਪਿੱਤਰ ਦੋਸ਼ ਦਾ ਪ੍ਰਭਾਵ ਹੁੰਦਾ ਹੈ, ਜੋ ਕਿ ਬੱਚੇ ਨੂੰ ਵੀ ਪਤਾ ਨਹੀਂ ਲੱਗਦਾ ਉਹ ਕੀ ਕੁਛ ਕਰ ਰਿਹਾ ਹੈ, ਕੀ ਕੁਛ ਨਹੀਂ ਕਰ ਰਿਹਾ। ਪਰ ਇਹਨਾਂ ਚੀਜ਼ਾਂ ਵੱਲ ਅਸੀਂ ਬਿਲਕੁਲ ਧਿਆਨ ਨਹੀਂ ਦਿੰਦੇ। ਇਹਨਾਂ ਦੋਸ਼ਾਂ ਨੂੰ ਦੂਰ ਕਰਨ ਲਈ ਆਪਾਂ ਤੁਹਾਡੇ ਲਈ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ। ਇਹ ਛੋਟੇ-ਛੋਟੇ ਉਪਾਵਾਂ ਨੂੰ ਕਰਕੇ ਤੁਸੀਂ ਆਪਣੇ ਬੱਚੇ ਦੀ ਜ਼ਿੰਦਗੀ ਵਿੱਚ ਸੁਧਾਰ ਲਿਆ ਸਕਦੇ ਹੋ। ਇਹ ਕੋਈ ਜਾਦੂ ਟੂਣੇ ਨਹੀਂ ਹਨ, ਇਹ ਸਿਰਫ ਉਪਾਅ ਹਨ ਜਿਨ੍ਹਾਂ ਨੂੰ ਵਾਸਤੂ ਅਨੁਸਾਰ ਹੀ ਮੰਨਿਆ ਜਾਂਦਾ ਹੈ ਅਤੇ ਇਹਨਾਂ ਨੂੰ ਅਸੀਂ ਅੰਧ ਵਿਸ਼ਵਾਸ ਨਹੀਂ ਕਰ ਕਹਿ ਸਕਦੇ। ਇਹ ਸਿਰਫ ਛੋਟੇ-ਛੋਟੇ ਉਪਾਅ ਹੁੰਦੇ ਹਨ, ਕੋਈ ਟੋਟਕੇ ਨਹੀਂ ਹੁੰਦੇ ਗੇ। ਹਾਂਜੀ, ਨੰਬਰ ਇੱਕ, ਜੇਕਰ ਤੁਹਾਡੇ ਬੱਚੇ ਬਹੁਤ ਜ਼ਿਆਦਾ ਜ਼ਿੱਦ ਕਰਦੇ ਹਨ, ਤੁਹਾਡਾ ਕਹਿਣਾ ਨਹੀਂ ਮੰਨਦੇ, ਤਾਂ ਤੁਸੀਂ ਮੰਗਲਵਾਰ ਦੇ ਦਿਨ ਨੌ ਸੌ ਗ੍ਰਾਮ ਜੌਂ ਲੈ ਕੇ ਉਹਨਾਂ ਉੱਪਰ ਦੁੱਧ ਦਾ ਛਿੱਟਾ ਮਾਰ ਕੇ ਉਹਨਾਂ ਨੂੰ ਵਗਦੇ ਪਾਣੀ ਵਿੱਚ ਵਹਾਓ ਅਤੇ ਬੱਚੇ ਨੂੰ ਸ਼ਾਂਤੀ ਮਿਲੇਗੀ ਅਤੇ ਤੁਹਾਡਾ ਕਹਿਣਾ ਮੰਨਣ ਲੱਗ ਜਾਵੇਗਾ। ਇਹ ਉਪਾਅ ਤੁਸੀਂ ਸਤਾਈ ਬੁੱਧਵਾਰ ਲਗਾਤਾਰ ਕਰਨਾ ਹੈ, ਤੁਹਾਡੇ ਬੱਚੇ ਬਿਲਕੁਲ ਸ਼ਾਂਤ ਸੁਭਾਅ ਦੇ ਮਾਲਕ ਬਣ ਜਾਣਗੇ। ਨੰਬਰ ਦੋ, ਸੋਮਵਾਰ ਦੇ ਦਿਨ ਭਗਵਾਨ ਸ਼ੰਕਰ ਜੀ ਦੇ ਮੰਦਿਰ ਵਿੱਚ ਜਾ ਕੇ ਇੱਕ ਦੀਵੇ ਵਿੱਚ ਚਾਰ ਬੱਤੀਆਂ ਲਗਾ ਕੇ ਦੀਵਾ ਚਾਰਾਂ ਪਾਸਿਆਂ ਤੋਂ ਜਗਾਉਣਾ ਹੈ। ਜਗਾ ਕੇ ਮੰਦਿਰ ਦੀ ਚੌਖਟ ਉੱਪਰ ਰੱਖ ਕੇ ਆਪਣੇ ਬੱਚੇ ਦੇ ਮਨ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਨੀ ਹੈ ਅਤੇ ਫਿਰ ਵਾਪਸ ਆ ਜਾਣਾ ਹੈ। ਤੁਸੀਂ ਦੇਖੋਗੇ ਤੁਹਾਡੇ ਬੱਚੇ ਦੇ ਸੁਭਾਅ ਵਿੱਚ ਬਹੁਤ ਜਲਦੀ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ। ਨੰਬਰ ਤਿੰਨ, ਜੇਕਰ ਬੱਚੇ ਬਹੁਤ ਜ਼ਿਆਦਾ ਜਿੱਦੀ ਹਨ ਤਾਂ ਤੁਸੀਂ ਪਾਰਕ ਵਿੱਚ ਜੋ ਘਾਹ ਹੁੰਦਾ ਹੈ ਥੋੜ੍ਹਾ ਜਿਹਾ ਉਸ ਨੂੰ ਜੜ੍ਹ ਤੋਂ ਪੁੱਟ ਕੇ ਲੈ ਆਉਣਾ ਹੈ ਅਤੇ ਆਪਣੇ ਬੱਚੇ ਦੇ ਸਿਰ ਉੱਪਰ ਦੀ ਉਲਟਾ ਵਾਰਨਾ ਹੈ। ਸਿੱਧਾ ਜਿਵੇਂ ਵਾਰਦੇ ਉਸ ਤਰ੍ਹਾਂ ਨਹੀਂ, ਉਲਟਾ ਕਰਕੇ ਵਾਰਨਾ ਹੈ ਅਤੇ ਕਿਸੇ ਦਰਖਤ ਦੇ ਨੀਚੇ ਸੁੱਟ ਆਉਣਾ ਹੈ। ਇਹ ਉਪਾਅ ਤੁਸੀਂ ਸੱਤ ਦਿਨ ਲਗਾਤਾਰ ਸ਼ਾਮ ਦੇ ਟਾਈਮ ਕਰਨਾ ਹੈ, ਜਦੋਂ ਸੂਰਜ ਡੁੱਬਣ ਵਾਲਾ ਹੁੰਦਾ ਹੈ। ਇਹ ਟਾਈਮ ਕਰਨਾ ਹੈ, ਤੁਸੀਂ ਦੇਖੋਗੇ ਤੁਹਾਡੇ ਬੱਚੇ ਵਿੱਚ ਬਹੁਤ ਬਦਲਾਅ ਆ ਜਾਵੇਗਾ। ਨੰਬਰ ਚਾਰ, ਜਿੱਦੀ ਬੱਚਿਆਂ ਦੇ ਨਾ ਮੰਨ ਕਹਿਣਾ ਮੰਨਣ ਵਾਲਿਆਂ ਬੱਚਿਆਂ ਦੇ ਸਿਰ ਉੱਪਰੋਂ ਦੀ ਥੋੜ੍ਹੀ ਜਿਹੀ ਸਰ੍ਹੋਂ ਥੋੜ੍ਹੀ ਜਿਹੀ ਲੈ ਕੇ ਸੱਤ ਵਾਰੀ ਬੱਚੇ ਉੱਪਰ ਦੀ ਵਾਰ ਕੇ ਚੁੱਲ੍ਹੇ ਵਿੱਚ ਸਿੱਟ ਦਿਓ। ਇਹ ਪ੍ਰਕਿਰਿਆ ਤੁਸੀਂ ਸਵੇਰੇ ਸ਼ਾਮ ਇੱਕ ਹੀ ਦਿਨ ਲਗਾਤਾਰ ਕਰੋ, ਤੁਸੀਂ ਦੇਖੋਗੇ ਤੁਹਾਡਾ ਬੱਚਾ ਜਿੱਦੀਪੁਣਾ ਛੱਡ ਦੇਵੇਗਾ। ਨੰਬਰ ਪੰਜ, ਵੀਰਵਾਰ ਦੇ ਦਿਨ ਤੁਸੀਂ ਇੱਕ ਕੱਪੜਾ ਲੈਣਾ ਹੈ, ਉਸ ਉੱਪਰ ਥੋੜ੍ਹਾ ਜਿਹਾ ਗੁੜ ਰੱਖ ਦੇਣਾ ਹੈ, ਇੱਕ ਚਮਚ ਨਮਕ ਪਾ ਦੇਣਾ ਹੈ ਅਤੇ ਇੱਕ ਮੁੱਠੀ ਕਣਕ ਦੀ ਰੱਖ ਦੇਣੀ ਹੈ। ਦੋ ਤਾਂਬੇ ਦੇ ਸਿੱਕੇ ਵਿੱਚ ਰੱਖਣੇ ਹਨ। ਫਿਰ ਜਿੰਨੇ ਵੀ ਤੁਹਾਡੇ ਬੱਚੇ ਹਨ, ਅਗਰ ਤੁਹਾਡੇ ਇੱਕ ਬੱਚਾ ਹੈ ਤਾਂ ਪੋਟਲੀ ਨੂੰ ਇੱਕ ਗੰਢ ਲਗਾਓ, ਅਗਰ ਦੋ ਬੱਚੇ ਹਨ ਤਾਂ ਪੋਟਲੀ ਨੂੰ ਦੋ ਗੰਢਾਂ ਲਗਾਓ ਅਤੇ ਫਿਰ ਉਸਨੂੰ ਆਪਣੇ ਪਾਠ ਪੂਜਾ ਵਾਲੇ ਸਥਾਨ 'ਤੇ ਜਾ ਕੇ ਚੌਂਕੜੀ ਮਾਰ ਕੇ ਉਸ ਪੋਟਲੀ ਨੂੰ ਆਪਣੀ ਝੋਲੀ ਵਿੱਚ ਰੱਖ ਲੈਣਾ ਹੈ ਅਤੇ ਰੱਖ ਕੇ ਆਪਣੇ ਬੱਚੇ ਪ੍ਰਤੀ ਪ੍ਰਾਰਥਨਾ ਕਰਨੀ ਹੈ ਕਿ ਮੇਰਾ ਬੱਚਾ ਮਾੜੀ ਸੰਗਤ ਵਿੱਚ ਹੈ, ਉਸ ਤੋਂ ਨਿਕਲ ਜਾਵੇ, ਜਾਂ ਬਹੁਤ ਜਿੱਦੀ ਹੈ, ਮੇਰਾ ਕਹਿਣਾ ਨਹੀਂ ਮੰਨਦਾ, ਕਹਿਣਾ ਮੰਨਣ ਲੱਗ ਜਾਵੇ। ਅਜਿਹੀ ਪ੍ਰਾਰਥਨਾ ਕਰਕੇ ਉਹ ਪੋਟਲੀ ਨੂੰ ਤੁਸੀਂ ਚਾਲੀ ਦਿਨ ਵਾਸਤੇ ਕਿਸੇ ਅਜਿਹੀ ਜਗ੍ਹਾ 'ਤੇ ਰੱਖਣਾ ਹੈ ਜਿੱਥੇ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਨੂੰ ਪਤਾ ਨਾ ਹੋਵੇ। ਤੁਸੀਂ ਦੇਖੋਗੇ ਚਾਲੀ ਦਿਨਾਂ ਦੇ ਵਿੱਚ ਵਿੱਚ ਬੱਚੇ ਵਿੱਚ ਪੂਰਾ ਬਦਲਾਵ ਆ ਜਾਵੇਗਾ ਅਤੇ ਕੁਝ ਦਿਨਾਂ ਬਾਅਦ ਉਹ ਪੋਟਲੀ ਆਪਣੇ ਬੱਚੇ ਦੇ ਸਿਰ ਉੱਪਰ ਦੀ ਸੱਤ ਵਾਰੀ ਵਾਰ ਕੇ ਵਗਦੇ ਪਾਣੀ ਵਿੱਚ ਵਹਾ ਆਓ। ਇਹ ਪ੍ਰਕਿਰਿਆ ਦੇ ਨਾਲ ਤੁਹਾਡੇ ਬੱਚੇ ਨੂੰ ਪੂਰਾ ਫਰਕ ਪਵੇਗਾ। ਅਗਰ ਇਸ ਪ੍ਰਕਿਰਿਆ ਨਾਲ ਬੱਚੇ ਨੂੰ ਪੂਰਾ ਫਰਕ ਨਹੀਂ ਪਿਆ, ਅੱਧਾ ਫਰਕ ਪਿਆ, ਤਾਂ ਦੁਬਾਰਾ ਤੋਂ ਕਰ ਸਕਦੇ ਹੋ। ਨੰਬਰ ਛੇ, ਮੰਗਲਵਾਰ ਦੇ ਦਿਨ ਤੁਸੀਂ ਸਵਾ ਕਿਲੋ ਲਾਲ ਫਲ ਲੈਣੇ ਹਨ ਅਤੇ ਇਹ ਫਲ ਆਪਣੇ ਬੱਚੇ ਦੇ ਸਿਰ ਉੱਪਰ ਦੀ ਸੱਤ ਵਾਰੀ ਵਾਰ ਕੇ ਹਨੂੰਮਾਨ ਜੀ ਦੇ ਮੰਦਿਰ ਵਿੱਚ, ਹਨੂੰਮਾਨ ਜੀ ਦੇ ਚਰਨਾਂ ਵਿੱਚ ਚੜ੍ਹਾ ਕੇ ਆਉਣੇ ਹਨ। ਇਹ ਪ੍ਰਕਿਰਿਆ ਸੱਤ ਦਿਨ, ਸੱਤ ਮੰਗਲਵਾਰ ਕਰਨੀ ਹੈ। ਤੁਸੀਂ ਦੇਖੋਗੇ ਕਠੋਰ ਤੋਂ ਕਠੋਰ ਸੁਭਾਅ ਦੇ ਬੱਚੇ ਵੀ ਨਰਮ ਹੋ ਜਾਣ। ਨੰਬਰ ਸੱਤ, ਜਿੱਦੀ ਬੱਚੇ ਦੇ ਸੁਭਾਅ ਵਿੱਚ ਸ਼ਾਂਤੀ ਲਿਆਉਣ ਲਈ ਜਦੋਂ ਬੱਚਾ ਸੌਂ ਜਾਵੇ ਤਾਂ ਸੱਤ ਲਾਲ ਮਿਰਚਾਂ ਲੈਣੀਆਂ ਹਨ ਅਤੇ ਸੱਤ ਹੀ ਨਮਕ ਦੀਆਂ ਡੱਲੀਆਂ ਲੈਣੀਆਂ ਹਨ ਅਤੇ ਥੋੜ੍ਹੀ ਜਿਹੀ ਕਾਲੀ ਸਰ੍ਹੋਂ ਲੈਣੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਠੀ ਵਿੱਚ ਰੱਖ ਕੇ ਬੱਚੇ ਦੇ ਸਿਰ ਉੱਪਰ ਦੀ ਸੱਤ ਵਾਰੀ ਵਾਰ ਕੇ ਮੱਚਦੀ ਹੋਈ ਅੱਗ ਵਿੱਚ ਸੁੱਟ ਦਿਓ। ਲਗਾਤਾਰ ਸੱਤ ਦਿਨ ਇਸ ਤਰ੍ਹਾਂ ਕਰੋ। ਇਹ ਪ੍ਰਕਿਰਿਆ ਤੁਸੀਂ ਸ਼ਨੀਵਾਰ ਤੋਂ ਸ਼ੁਰੂ ਕਰਕੇ ਹੀ ਕਰਨੀ ਹੈ। ਨੰਬਰ ਅੱਠ, ਸ਼ਨੀਵਾਰ ਦੇ ਦਿਨ ਇੱਕ ਦੀਵਾ ਲਵੋ, ਉਸ ਵਿੱਚ ਸੱਤ ਦਾਣੇ ਕਾਲੇ ਮਾਹਾਂ ਦੀ ਦਾਲ ਦੇ ਅਤੇ ਸੱਤ ਦਾਣੇ ਕਾਲੇ ਤਿਲਾਂ ਦੇ ਪਾ ਦਿਓ ਅਤੇ ਲੰਬੀ ਬੱਤੀ ਵੱਟ ਕੇ ਇਹ ਦੀਵਾ ਜਗਾ ਕੇ ਆਪਣੇ ਘਰ ਦੀ ਪੱਛਮ ਦਿਸ਼ਾ ਵਿੱਚ ਰੱਖ ਦਿਓ ਅਤੇ ਉਸ ਤੋਂ ਬਾਅਦ ਘਰ ਵਿੱਚ ਹਲਦੀ ਦਾ ਛਿੜਕਾਅ ਕਰੋ। ਥੋੜ੍ਹੇ ਜਿਹੇ ਪਾਣੀ ਵਿੱਚ ਹਲਦੀ ਪਾ ਕੇ ਉਸ ਦਾ ਛਿੜਕਾਅ ਕਰੋ। ਇਸ ਨਾਲ ਬੱਚਿਆਂ ਦੇ ਸੁਭਾਅ ਵਿੱਚ ਬਹੁਤ ਜਲਦੀ ਹੀ ਤੁਹਾਨੂੰ ਫਰਕ ਮਹਿਸੂਸ ਹੋਣ ਲੱਗ ਪਵੇਗਾ। ਨੰਬਰ ਨੌ, ਆਪਣੇ ਜਿੱਦੀ ਬੱਚੇ ਦੇ ਸੁਭਾਅ ਵਿੱਚ ਸ਼ਾਂਤੀ ਲਿਆਉਣ ਲਈ ਇੱਕ ਚਾਂਦੀ ਦਾ ਛੋਟਾ ਜਿਹਾ ਗਲਾਸ ਲਓ, ਉਸ ਵਿੱਚ ਪਾਣੀ ਪਾ ਕੇ ਅਤੇ ਥੋੜ੍ਹਾ ਜਿਹਾ ਗੰਗਾ ਜਲ ਮਿਲਾ ਲਓ। ਉਹ ਪਾਣੀ ਕਿਸੇ ਵੀ ਮੰਦਿਰ ਵਿੱਚ ਜਾ ਕੇ ਸ਼ਿਵਲਿੰਗ ਉੱਪਰ ਚੜ੍ਹਾ ਆਓ ਅਤੇ ਨੀਚੇ ਕੋਈ ਅਜਿਹਾ ਬਰਤਨ ਰੱਖੋ ਜਿਸ ਵਿੱਚ ਸ਼ਿਵਲਿੰਗ ਉੱਪਰ ਚੜ੍ਹਾਇਆ ਹੋਇਆ ਉਹ ਪਾਣੀ ਬਰਤਨ ਵਿੱਚ ਆ ਜਾਵੇ ਅਤੇ ਇਹ ਬਰਤਨ ਵਾਲਾ ਪਾਣੀ ਤੁਸੀਂ ਵਾਪਸ ਫਿਰ ਘਰ ਲੈ ਆਉਣਾ ਹੈ। ਜਦੋਂ ਬੱਚਾ ਇਸ਼ਨਾਨ ਕਰਨ ਲੱਗੇ ਤਾਂ ਉਸ ਵਿੱਚ ਉਹ ਜਲ ਮਿਲਾ ਦੇਣਾ ਹੈ ਅਤੇ ਆਪਣੇ ਬੱਚੇ ਦੇ ਪੀਣ ਵਾਲੇ ਪਾਣੀ ਵਿੱਚ ਵੀ ਉਹ ਜਲ ਮਿਲਾ ਦੇਣਾ ਹੈ। ਤੁਸੀਂ ਦੇਖੋਗੇ ਇਸ ਨਾਲ ਬੱਚੇ ਦੇ ਸੁਭਾਅ ਵਿੱਚ ਬਹੁਤ ਜਲਦੀ ਸ਼ਾਂਤੀ ਆਉਣ ਲੱਗ ਜਾਵੇਗੀ। ਨੰਬਰ ਦਸ, ਜਦੋਂ ਤੁਹਾਡਾ ਬੱਚਾ ਰਾਤ ਨੂੰ ਸੌਂ ਜਾਵੇ, ਤੁਸੀਂ ਥੋੜ੍ਹਾ ਜਿਹਾ ਸੰਧੂਰ ਲਓ ਅਤੇ ਉਸ ਦੇ ਕੰਨ ਦੇ ਪਿੱਛੇ ਸੰਧੂਰ ਦਾ ਇੱਕ ਟਿੱਕਾ ਲਗਾ ਦਿਓ। ਤੁਸੀਂ ਖੱਬੇ ਜਾਂ ਸੱਜੇ ਕਿਸੇ ਵੀ ਕੰਨ ਉੱਪਰ ਇਹ ਟਿੱਕਾ ਲਗਾ ਸਕਦੇ ਹੋ। ਇਹ ਪ੍ਰਕਿਰਿਆ ਤੁਸੀਂ ਸੋਮਵਾਰ ਤੋਂ ਸ਼ੁਰੂ ਕਰਕੇ ਲਗਾਤਾਰ ਸੱਤ ਦਿਨ ਕਰਨੀ ਹੈ। ਇਸ ਨਾਲ ਬੱਚੇ ਦੇ ਸੁਭਾਅ ਵਿੱਚ ਵੀ ਫਰਕ ਪੈ ਜਾਂਦਾ ਹੈ। ਹਾਂਜੀ, ਕਿਵੇਂ ਲੱਗੇ ਤੁਹਾਨੂੰ ਸਾਡੇ ਛੋਟੇ ਛੋਟੇ ਉਪਾਅ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।